Punjab ਦੇ ਸਿਆਸੀ ਗਲਿਆਰਿਆਂ ਦੇ ਵਿੱਚ ਤੇ ਦੇਸ਼ ਦੇ ਸੋਸ਼ਲ ਮੀਡੀਆ ਦੇ ਵਿੱਚ, ਕਹਿ ਲਈਏ ਕਿ ਕੌਮਾਂਤਰੀ ਪੱਧਰ ਦੇ ਸੋਸ਼ਲ ਮੀਡੀਆ ਦੇ ਉੱਤੇ ਭਾਜਪਾ ਦੇ ਹਾਲ ਹੀ ਦੇ ਵਿੱਚ ਮੈਂਬਰ ਪਾਰਲੀਮੈਂਟ ਬਣੇ ਬੀਬੀ ਕੰਗਣਾ ਰਣੌਤ, ਉਹ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਨੇ। ਅੱਜ ਐਨਡੀਏ ਦੀ ਸੰਸਦੀ ਦਲ ਦੀ ਬੈਠਕ ਦੇ ਵਿੱਚ ਉਹ ਹਾਜ਼ਰ ਹੁੰਦੇ ਆ ਤੇ ਉਹਦੇ ਨਾਲ ਜਿਹੜਾ ਵੱਡੇ ਪੱਧਰ ਉੱਤੇ Punjab ਦੇ ਚੰਡੀਗੜ੍ਹ ਏਅਰਪੋਰਟ ਉੱਤੇ ਲੰਘੇ ਕੱਲ੍ਹ ਤੋਂ ਮਾਮਲਾ ਜੁੜਿਆ ਸੀ, ਉਹ ਅੱਜ ਸਾਰਾ ਦਿਨ ਸੁਰਖੀਆਂ ਦੇ ਵਿੱਚ ਵੱਡੇ ਪੱਧਰ ਉੱਤੇ ਭਖਿਆ ਰਿਹਾ। ਕਈ ਤਰ੍ਹਾਂ ਦੇ ਮਾਮਲੇ ਇਸ ਇਸ਼ੂ ਦੇ ਵਿੱਚੋਂ ਉਪਜਦੇ ਸਾਹਮਣੇ ਆਏ। ਤਾਜ਼ਾ ਲੇਟੈਸਟ ਅਪਡੇਟ ਕੀ ਹੈ, ਇਸ ਉੱਤੇ ਚਰਚਾ ਕਰਾਂਗੇ ਤੇ ਇਹ ਚਰਚਾ ਦੇ ਵਿੱਚੋਂ ਦੇਸ਼ ਦੀ ਰਾਜਨੀਤੀ ਜਾਂ ਦੇਸ਼ ਦਾ ਜਿਹੜਾ ਨਵਾਂ ਮਾਹੌਲ ਉਹ ਉਸਰ ਕੇ ਕਿਸ ਪਾਸੇ ਨੂੰ ਜਾ ਰਿਹਾ ਹੈ, ਅਜਿਹੀ ਸਾਰੇ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਪਿੰਟੂ ਸਾਹਿਬ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਕੰਗਣਾ ਰਣੌਤ ਨੂੰ ਥੱਪੜ ਪੈਂਦਾ ਇੱਕ ਬੜੇ ਵੱਡੇ ਪੱਧਰ ਉੱਤੇ ਚਰਚਾ ਹੈ ਤੇ CISF ਦੀ ਜਿਹੜੀ ਹੈ ਮਹਿਲਾ ਸਿਪਾਹੀ ਕੁਲਵਿੰਦਰ ਕੌਰ, ਉਹਨਾਂ ਉੱਤੇ ਮਾਮਲਾ ਦਰਜ ਹੋ ਗਿਆ। ਇਹ ਮਾਮਲਾ ਹਾਲੇ ਤਾਈਂ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ ਕਿ ਕਿਸ ਪੱਧਰ ਦਾ ਦਰਜ ਹੋਇਆ। ਪਰਿਵਾਰ ਵੀ ਇਸ ਮਾਮਲੇ ਦੇ ਵਿੱਚ ਹਾਲੇ ਭੇਤ ਦੇ ਵਿੱਚ ਹੈ ਤੇ ਓਵਰਆਲ ਕਿਸਾਨ ਲੀਡਰਸ਼ਿਪ ਵੀ ਇਸ ਮਾਮਲੇ ਦੇ ਵਿੱਚ ਕਹਿਣ ਦਾ ਭਾਵ ਕਿ ਨਾਲ ਜੁੜੀ ਹੋਈ ਹੈ। ਡਾਕਟਰ ਸਾਹਿਬ, ਇਹਦੇ ਵਿੱਚ ਨਵੀਂ ਲੇਟੈਸਟ ਅਪਡੇਟ ਆਪਾਂ ਕੀ ਦੇਖ ਸਕਦੇ ਹਾਂ, ਕੀ ਆਈ ਹੈ ਮੰਨ ਸਕਦੇ ਹਾਂ?
ਪਿੰਟੂ ਸਾਹਿਬ ਦੇਖੋ, ਪਹਿਲੀ ਗੱਲ ਤਾਂ ਬਦਕਿਸਮਤੀ ਵਾਲੀ ਘਟਨਾ ਹੈ ਇਹ। ਚਲੋ ਕਿ ਉਹ ਕੰਗਣਾ ਰਣੌਤ ਦਾ ਇੱਕ ਇਮੇਜ ਹੈ ਬਣਿਆ ਹੋਇਆ ਕਿਸਾਨਾਂ ਦੇ ਖਿਲਾਫ, ਉਹਨਾਂ ਨੇ ਬਹੁਤ ਕੰਟਰੋਵਰਸ਼ੀਅਲ ਬਿਆਨ ਦਿੱਤੇ ਸੀ, ਉਹਨਾਂ ਤੇ ਮੁਕੱਦਮਾ ਵੀ ਚੱਲ ਰਿਹਾ ਹੈ। ਉਹਨਾਂ ਨੇ ਕਿਸਾਨ ਮਤਲਬ ਮੋਰਚੇ ਦੇ ਵਿੱਚ ਬਿਰਧ ਔਰਤਾਂ, ਮਾਤਾਵਾਂ ਬੈਠੀਆਂ ਸੀ, ਭੈਣਾਂ ਬੈਠੀਆਂ ਸੀ, ਉਹਨਾਂ ਨੂੰ ਬਹੁਤ ਮੰਦਾ ਚੰਗਾ ਬੋਲਿਆ ਸੀ।
ਹੂੰ ਜੀ
ਪਰ ਉਹਨਾਂ ਨੂੰ ਕੰਪੇਅਰ ਕੀਤਾ ਸੀ ਸ਼ਹੀਨ ਬਾਗ ਦੀ ਇੱਕ ਫੋਟੋ ਲੈ ਕੇ ਜਾਅਲੀ ਜੀ, ਉਹਦੇ ਵਿੱਚੋਂ ਕਿਹਾ ਵੀ 100-100 ਰੁਪਈਏ ਨੂੰ ਇਹ ਆ ਜਾਂਦੀਆਂ ਨੇ। ਫਿਰ ਉਹਨਾਂ ਨੇ ਮੁਕੱਦਮਾ ਡਿਫੇਮੇਸ਼ਨ ਦਾ ਕੀਤਾ, ਉਹ ਚੱਲ ਵੀ ਰਿਹਾ ਜੀ।
ਹੂੰ ਜੀ।
ਇਸੇ ਦੌਰਾਨ ਚਲੋ ਉਹ ਜਿੱਤ ਗਏ ਨੇ, ਇੱਕ ਮੰਡੀ ਤੋਂ MP ਬਣ ਗਏ ਨੇ, ਤੇ ਉਹ ਜਦੋਂ ਜਾ ਰਹੇ ਸੀ ਏਅਰਪੋਰਟ ਦੇ ਉੱਪਰ ਤਾਂ ਉੱਥੇ ਇੱਕ ਲੜਕੀ ਨੇ, ਕੁਲਵਿੰਦਰ ਕੌਰ ਜਿਹੜੀ CISF ਦੀ ਮੁਲਾਜ਼ਮ ਹੈ, ਉਹਨੇ ਉਹਨਾਂ ਦੇ ਨਾਲ ਕੋਈ ਬਹਿਸ ਮੁਹਾਵਸਾ ਹੋਇਆ ਜਾਂ ਪਤਾ ਨਹੀਂ, ਹੁਣ ਇਹਦੇ ਕਈ ਵਰਸ਼ਨ ਆ ਚੁੱਕੇ ਨੇ ਹੁਣ ਤੱਕ, ਵੀਡੀਓ ਵੀ ਕਈ ਵਾਰ ਦੇਖੀ ਹੈ, ਪਰ ਕੋਈ ਥੱਪੜ ਮਾਰਨ ਦਾ ਐਵੀਡੈਂਸ ਡਾਇਰੈਕਟ ਸਾਹਮਣੇ ਨਹੀਂ ਆਉਂਦਾ।
ਜੀ ਜੀ।
ਤੇ ਤੁਸੀਂ ਉਹਨਾਂ ਨੂੰ ਧਿਆਨ ਨਾਲ ਦੇਖੋ ਵੀਡੀਓ ਨੂੰ, ਤਾਂ ਕੰਗਣਾ ਰਣੌਤ ਦੇ ਨਾਲ ਇੱਕ ਮੇਲ ਕੋਈ ਉਹਨਾਂ ਦਾ ਸਪੋਰਟਰ ਹੈ, ਉਹ ਇੱਕ ਹੋਰ ਲੜਕੀ ਦੇ ਨਾਲ ਕੁਛ ਮਿਸਬਿਹੇਵ ਜੇ ਕਰਦਾ, ਕਾਲੇ ਕੱਪੜਿਆਂ ਵਾਲੀ ਦੇ ਨਾਲ ਨਜ਼ਰ ਆਉਂਦਾ। ਉਹ ਵੀਡੀਓ ਨੂੰ ਵਾਰ-ਵਾਰ ਦੇਖੋਗੇ ਜੇ ਸਲੋ ਕਰਕੇ ਤਾਂ ਉਹ ਸਮਝ ਆ ਜਾਂਦੀ ਹੈ ਗੱਲ।
ਹੂੰ ਹੂੰ ਜੀ ਜੀ।
ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਬ੍ਰਦਰ ਦਾ ਵੀ ਬਿਆਨ ਆਇਆ ਕਿ ਸਾਨੂੰ ਕੋਈ ਪਤਾ ਨਹੀਂ ਹੈ, ਜਾਂਚ ਦੇ ਵਿੱਚ ਕੋਈ ਗੱਲ ਨਿਕਲੂ ਕਿ ਕਿਹੜੀਆਂ ਧਾਰਾਵਾਂ ਲਾਈਆਂ ਜਾਂ ਕੀ ਕੀਤਾ।
ਉਹ ਟੈਕਨੀਕਲੀ ਇੱਕ ਤਾਂ ਇਹ ਆਸਪੈਕਟ ਹੈ ਵੀ ਘਟਨਾ ਕਿਸ ਟਾਈਪ ਦੀ ਹੋਈ ਹੈ। ਰਕੇਸ਼ Tikait ਨੇ ਜਿਹੜੇ ਆਪਣੇ ਕਿਸਾਨ ਲੀਡਰ ਬੜੇ ਵੱਡੇ, ਉਹਨਾਂ ਦਾ ਹੁਣ ਲੇਟੈਸਟ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਕੋਈ ਥੱਪੜ ਵਾਲੀ ਕੋਈ ਘਟਨਾ ਨਹੀਂ ਹੋਈ, ਬਹਿਸਬਾਜ਼ੀ ਜ਼ਰੂਰ ਹੋਈ ਹੈ ਵੀ ਉਹਨੇ ਸਵਾਲ ਪੁੱਛੇ ਜਾਂ ਆਪਸ ਦੇ ਵਿੱਚ ਉਹਨਾਂ ਦਾ ਥੋੜ੍ਹਾ ਤਕਰਾਰ ਹੋਇਆ ਹੈ। ਪਰ ਕਿਉਂਕਿ ਕੰਗਣਾ ਨੇ ਕਿਹਾ ਕਿ ਉਹਨੇ ਮੈਨੂੰ ਹਿੱਟ ਕੀਤਾ, ਇਸ 'ਤੇ ਉਹਨੇ ਕੇਸ ਵੀ ਦਰਜ ਕਰਾਇਆ ਹੈ। ਲੜਕੀ ਦਾ ਜਿਹੜਾ ਬਿਆਨ ਹੈ ਉਹ ਇਹ ਹੈ ਕਿ ਉਹਨੇ ਕਿਹਾ ਕਿ ਇਹ ਸਾਡੀਆਂ ਮਾਤਾਵਾਂ ਨੂੰ ਮਤਲਬ ਮੰਦਾ ਚੰਗਾ ਬੋਲ ਰਹੀ ਸੀ, ਪਰ ਉਹਨੇ ਇਹ ਨਹੀਂ ਕਿਹਾ ਕਿ ਮੈਂ ਇਹਨੂੰ ਹਿੱਟ ਕੀਤਾ ਜਾਂ ਨਹੀਂ ਕੀਤਾ। ਸੋ ਇਹ ਇਨਕੁਆਰੀ ਦਾ ਵਿਸ਼ਾ ਹੈ ਕਿ ਘਟਨਾ ਕਿਸ ਲੈਵਲ ਦੀ ਹੋਈ ਹੈ, ਟੈਕਨੀਕਲੀ ਲੀਗਲੀ ਉਹਦੇ ਉੱਪਰ ਕਿਹੜੀ ਧਾਰਾ ਲੱਗਦੀ ਹੈ। ਰਕੇਸ਼ Tikait ਨੇ ਤਾਂ ਇਹ ਵੀ ਡਿਮਾਂਡ ਕੀਤੀ ਹੈ ਕਿ ਤੁਸੀਂ ਉਹਨੂੰ ਐਵੇਂ ਹੀ ਸਸਪੈਂਡ ਕਰਕੇ ਨੌਕਰੀ ਤੋਂ ਨਹੀਂ ਕਰਨਾ ਚਾਹੀਦਾ, ਜੋ ਕਿੰਨਾ ਕੁ ਉਹਦਾ ਇਨਡਿਸਿਪਲਿਨ ਦਾ ਜਾਂ ਜੋ ਵੀ ਧਾਰਾ ਬਣਦੀ ਉਹ ਲਾਈ।
ਹੂੰ
ਸੋ ਇੱਕ ਤਾਂ ਇਹ ਆਸਪੈਕਟ ਹੈ ਕਿ ਬਦਕਿਸਮਤੀ ਵਾਲੀ ਘਟਨਾ ਹੈ, ਚਲੋ ਹੋ ਗਈ, ਨਾ ਹੁੰਦੀ ਤਾਂ ਚੰਗਾ ਸੀ।
ਹੂੰ ਜੀ ਜੀ।
ਪਰ ਦੂਜੀ ਚੀਜ਼ ਰਕੇਸ਼ Tikait ਜੀ ਨੇ ਇਹ ਗੱਲ ਕਹੀ ਹੈ ਕਿ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਕਿਉਂ ਨੇ, ਇਹਦੇ ਕਾਰਨਾਂ ਦੇ ਵਿੱਚ ਬਰੀਕੀ 'ਚ ਜਾਣ ਦੀ ਲੋੜ ਹੈ ਤਾਂ ਕਿ ਅੱਗੇ ਨੂੰ ਉਹਨਾਂ ਨੂੰ ਰੋਕਿਆ ਜਾ ਸਕੇ, ਉਹਦੇ ਉੱਪਰ ਕਰਨ ਦੀ ਜ਼ਰੂਰਤ ਹੈ।
ਹੂੰ ਹੂੰ
ਜਿਉਂ ਹੀ ਇਹ ਘਟਨਾ ਹੋਈ ਤਾਂ ਇਹਦੀ ਚਰਚਾ ਅੱਗ ਦੀ ਤਰ੍ਹਾਂ ਫੈਲੀ ਹੈ। ਇੱਕਦਮ ਦੋ ਕਿਸਮ ਦੀਆਂ ਓਪੀਨੀਅਨਸ ਆਉਣ ਲੱਗ ਗਈਆਂ। ਇੱਕ ਸਿੰਗਰ ਨੇ ਤਾਂ ਗੀਤ ਵੀ ਗਾ ਦਿੱਤਾ ਇਹਦੇ ਉੱਪਰ ਖੁਸ਼ੀ 'ਚ ਕਿ ਮਤਲਬ ਉਹ ਲੜਕੀ ਦੇ ਹੱਕ 'ਚ ਤੇ ਕੰਗਣਾ ਦੇ ਖਿਲਾਫ।
ਹੂੰ
ਦੂਜੇ ਪਾਸੇ IT cell ਸਰਗਰਮ ਹੋ ਗਿਆ, ਕੰਗਣਾ ਜੀ ਨੇ ਬਿਆਨ ਦੇ ਦਿੱਤਾ ਕਿ Punjab 'ਚ ਅੱਤਵਾਦ ਫੈਲ ਰਿਹਾ ਹੈ, ਪਤਾ ਨਹੀਂ ਕੀ ਕੁਛ ਹੋ ਰਿਹਾ ਹੈ।
ਹੂੰ ਹੂੰ
ਲਗਭਗ ਸਾਰੇ ਪੰਜਾਬੀਆਂ ਨੂੰ ਹੀ ਕਿਸਮ ਦੇ ਨਾਲ ਸਟਿਗਮਟਾਈਜ਼ ਕਰਨ ਦੀ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ। ਇਹ ਵੀ ਇਹਨੂੰ ਚੱਕਿਆ ਵੀ ਬਹੁਤ ਗਿਆ IT cell ਦੇ ਵਿੱਚ। ਇਹ ਹੁਣ ਇਹ ਆਪਣੇ ਮੁਲਕ ਦੇ ਉੱਪਰ ਜਾਂ ਆਪਣੇ ਮੁਲਕ ਦੀ ਜਿਹੜੀ ਸਾਈਕੀ ਹੈ ਜਾਂ ਪਬਲਿਕ ਲਾਈਫ ਹੈ ਜਾਂ ਜਿਹੜਾ ਸਾਡਾ ਸੋਸ਼ਲ ਮੀਡੀਆ, ਉਹਦੇ ਤੇ ਆਪਣੇ ਆਪ 'ਚ ਇੱਕ ਇੱਕ ਕਮੈਂਟ ਹੈ ਬੜਾ ਕਿ ਕਿਸ ਟਾਈਪ ਦੇ ਲੋਕ ਪਬਲਿਕ ਲਾਈਫ ਦੇ ਵਿੱਚ ਆ ਗਏ ਨੇ, ਕਿਸ ਤਰੀਕੇ ਦੀ ਉਹਨਾਂ ਦੀ ਬੋਲ ਬਾਣੀ ਹੈ, ਕਿਸ ਤਰੀਕੇ ਦੇ ਉਹਨਾਂ ਦੇ ਨਾਲ ਜਿਹੜੀ ਪੋਲਰਾਈਜੇਸ਼ਨ ਹੁੰਦੀ ਹੈ, ਉਹਨਾਂ ਦੇ ਹੱਕ 'ਚ ਵੀ ਤੇ ਉਹਦੇ ਉਲਟ ਵੀ ਕਿੱਦਾਂ ਦੇ ਰਿਐਕਸ਼ਨ ਹੁੰਦੇ ਨੇ। ਹਾਲਾਂਕਿ ਕਿਸਾਨਾਂ ਦਾ ਕੋਈ ਇੱਦਾਂ ਦਾ ਏਜੰਡਾ ਵੀ ਨਹੀਂ ਹੈ, ਕਿਸਾਨ 13 ਮਹੀਨੇ ਬੈਠੇ ਰਹੇ ਨੇ, ਕਿਸੇ ਨਾਲ ਉਹਨਾਂ ਨੇ ਮਿਸਬਿਹੇਵ ਵੀ ਨਹੀਂ ਕਰਿਆ, ਸਗੋਂ ਜਿਹੜੇ ਉੱਥੇ ਲੋਕ ਰਹਿੰਦੇ ਸੀ ਇਰਦ ਗਿਰਦ ਉਹ ਵਿਚਾਰੇ ਮਿਸ ਕਰ ਰਹੇ ਸੀ, ਜਦੋਂ ਕਿਸਾਨ ਆਏ ਨੇ ਤਾਂ ਉਹ ਰੋ ਰਹੇ ਸੀ। ਸੋ ਉਹਨਾਂ ਨੇ ਤਾਂ ਇੱਕ ਆਪਣੀ ਮਤਲਬ ਆਪਣੇ ਬਿਹੇਵੀਅਰ ਨਾਲ ਲੋਕਾਂ ਦਾ ਮਨ ਜਿੱਤਿਆ।
ਹੂੰ ਜੀ।
ਪਰ ਇਹ ਇੱਕ ਘਟਨਾ ਐਸੀ ਹੋ ਗਈ ਕਿ ਇਹ ਸਡਨਲੀ ਇੱਕਦਮ ਹੋ ਗਈ। ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਤੁਹਾਡੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਚੀਜ਼ ਆ ਜਾਵੇ, ਕਿਉਂਕਿ ਮਨਾਂ ਦੇ ਵਿੱਚ ਲਗਾਤਾਰ ਨਫ਼ਰਤ ਭਰ ਰਹੀ ਹੈ, ਉਹਦੇ ਲਈ ਸਾਡੇ ਆਗੂ ਵੀ ਜ਼ਿੰਮੇਵਾਰ ਨੇ, ਚਾਹੇ ਉਹ ਕਿਸੇ ਕਮਿਊਨਿਟੀ ਦੇ ਖਿਲਾਫ ਹੈ, ਚਾਹੇ ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਖਿਲਾਫ ਹੈ।
ਹੂੰ
ਜਦੋਂ ਮਨ ਦੇ ਵਿੱਚ ਇੱਕਦਮ ਤੁਹਾਡੇ ਬਾਰ-ਬਾਰ ਬਾਰ-ਬਾਰ ਉਹ ਇਮੇਜ, ਖਾਸ ਕਰਕੇ ਜਿਹੜਾ ਗੋਦੀ ਮੀਡੀਆ ਇਹਦੇ ਲਈ ਰਿਸਪੋਂਸੀਬਲ ਉਹ ਫਿਕਸ ਹੁੰਦਾ ਰਹੇ, ਤਾਂ ਸਡਨਲੀ ਕੋਈ ਸਾਹਮਣੇ ਆ ਜਾਵੇ ਤਾਂ ਬਹੁਤ ਸਾਰੇ ਲੋਕ ਨੇ ਉਹਨਾਂ ਦੀ ਇੰਨੀ ਚੇਤਨਾ ਨਹੀਂ ਹੁੰਦੀ, ਉਹ ਆਪਣਾ ਟੈਂਪਰ ਲੂਜ਼ ਕਰ ਜਾਂਦੇ ਨੇ। ਹੋ ਸਕਦਾ ਉਸ ਲੜਕੀ ਨੇ ਵੀ ਇਹ ਕਰ ਲਿਆ ਹੋਵੇ, ਪਰ ਉਹਦੀ 15-16 ਸਾਲ ਦੀ ਸਰਵਿਸ ਹੈ, ਉਹਦੇ ਭਰਾ ਦੱਸ ਰਹੇ ਸੀ, ਉਹ ਕਿਸਾਨੀ ਪਰਿਵਾਰ ਨੂੰ ਬਿਲੋਂਗ ਕਰਦੀ ਹੈ, ਉਹ ਪਰਿਵਾਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ ਸਰਗਰਮ ਹੈ, ਉਹਦਾ ਭਰਾ ਜ਼ਿਲ੍ਹੇ ਦਾ ਆਰਗੇਨਾਈਜ਼ਿੰਗ ਸੈਕਟਰੀ ਹੈ। ਮਤਲਬ ਕੋਈ ਇੱਦਾਂ ਨਹੀਂ ਹੈ, ਗੈਰ ਜ਼ਿੰਮੇਵਾਰ ਲੋਕ ਨਹੀਂ ਹਨ।
ਪਰ ਦੁੱਖ ਤੁਹਾਨੂੰ ਲੱਗਦਾ ਕਿ ਜਦੋਂ ਕੋਈ ਬੰਦਾ ਤੁਹਾਨੂੰ ਤੁਹਾਡੇ ਬਿਲਕੁਲ ਜਾਇਜ਼ ਇਨਸਾਫ ਦੀ ਗੱਲ ਦੇ ਖਿਲਾਫ ਬੋਲ ਰਿਹਾ ਹੋਵੇ ਨਫ਼ਰਤ ਦੇ ਨਾਲ, ਤਾਂ ਉਹ ਸਾਹਮਣੇ ਆ ਜਾਵੇ ਇੱਕਦਮ। ਇਸ ਤਰ੍ਹਾਂ ਹੋਈ ਲੱਗਦੀ ਹੈ ਉਹ ਘਟਨਾ। ਪਰ ਮੈਨੂੰ ਲੱਗਦਾ ਹੈ ਕਿ ਇਹ ਥੋੜ੍ਹੀ ਜਿਹੀ ਆਊਟ ਆਫ ਪ੍ਰਪੋਰਸ਼ਨ ਬਿਲਡ ਕਰ ਦਿੱਤੀ ਗਈ ਹੈ। ਔਰ ਵੈਸੇ ਹੀ ਉਹਨੂੰ ਟਿਕਟ ਦੇਣਾ ਬੀਜੇਪੀ ਵੱਲੋਂ, ਕੀ ਅਜੇ ਮਿਸ਼ਰ ਟੈਣੀ ਨੂੰ ਟਿਕਟ ਦੇਣਾ,
ਹੂੰ ਜੀ ਜੀ। ਹੂੰ
ਇਹ ਆਪਣੇ ਆਪ ਦੇ ਵਿੱਚ ਬੀਜੇਪੀ ਵੱਲੋਂ ਇੱਕ ਬਹੁਤ ਕਲੀਅਰ ਕੱਟ ਇੰਡੀਕੇਸ਼ਨ ਸੀਗੀ ਕਿਸਾਨਾਂ ਨੂੰ ਵੀ ਤੇ ਕਾਰਪੋਰੇਟ ਵਰਲਡ ਨੂੰ ਵੀ ਕਿ ਅਸੀਂ ਕਿਸਾਨਾਂ ਨੂੰ ਕੁਛ ਨਹੀਂ ਮਿੱਟੀ ਤੋਂ ਵੱਧ ਸਮਝਦੇ।
ਹੂੰ
ਕਾਰਪੋਰੇਟ ਵਰਲਡ ਨੂੰ ਇਹ ਸੀ ਕਿ ਕਮ ਵਟ ਮੇ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਇਹਨਾਂ ਨੂੰ ਦਬਾ ਕੇ ਸਾਰਾ ਕੁਛ ਇਹਨਾਂ ਦਾ ਤੁਹਾਨੂੰ ਦਵਾਵਾਂਗੇ। ਇਹਦਾ ਮਤਲਬ ਇਹ ਸੀ। ਉਹ ਤਾਂ ਹਾਰ ਗਿਆ। ਚਲੋ ਇਹ ਕੰਗਣਾ ਰਣੌਤ ਜੀ ਜਿੱਤ ਗਏ ਨੇ, ਉੱਥੇ ਦੇ ਲੋਕਾਂ ਨੇ ਉਹਨਾਂ 'ਚ ਭਰੋਸਾ ਪ੍ਰਗਟ ਕੀਤਾ ਜੋ ਵੀ ਹੈ,
ਹੂੰ ਜੀ ਜੀ।
ਕਿਉਂਕਿ ਕੋਈ ਕਿਸਾਨ ਇਸ਼ੂ ਜਾਂ ਉੱਦਾਂ ਦਾ ਨਹੀਂ ਸੀ। ਵੈਸੇ ਤਾਂ ਇਹ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਇਲ ਟੈਂਪਰਡ ਲੋਕ ਨੇ, ਉਹਨਾਂ ਨੂੰ ਪਬਲਿਕ ਸਪੇਸ ਦੇ ਵਿੱਚ ਪਾਰਟੀਆਂ ਨੂੰ ਨਹੀਂ ਲਿਆਉਣਾ ਚਾਹੀਦਾ। ਲੋਕਾਂ ਦੀ ਗੱਲ ਤਾਂ ਬਾਅਦ ਦੀ ਹੈ।
ਹੂੰ ਜੀ, ਬਿਲਕੁਲ ਬਿਲਕੁਲ ਜੀ ਜੀ।
ਪਰ ਆਪਾਂ ਦੇਖਦੇ ਰਹੇ ਹਾਂ ਕਿ ਬੀਜੇਪੀ ਇਸ ਤਰ੍ਹਾਂ ਦੇ ਲੋਕਾਂ ਨੂੰ ਪ੍ਰਮੋਟ ਕਰਦੀ ਰਹੀ ਹੈ। ਪਹਿਲਾਂ ਇੱਕ ਉਹ ਪ੍ਰਗਿਆ ਸਾਧਵੀ ਸੀ, ਉਹਦਾ ਬਹੁਤ ਸਾਰੇ ਕੰਟਰੋਵਰਸ਼ੀਅਲ ਬੰਦਿਆਂ ਨੂੰ ਉਹਨਾਂ ਨੇ ਚੱਕਿਆ ਉਸ ਤਰੀਕੇ ਦੇ ਨਾਲ, ਪਰ ਉਹਦਾ ਰਿਜ਼ਲਟ ਹੋਇਆ ਕਿ ਬੀਜੇਪੀ ਨੂੰ ਅਸਲ 'ਚ ਉਹਨਾਂ ਦੀ ਸਪੋਰਟ ਬੇਸ ਸੁੰਗੜਿਆ ਤੇ ਹੁਣ ਉਹਨਾਂ ਨੂੰ ਦੂਜਿਆਂ ਦੇ ਇਰਦ ਗਿਰਦ ਫਿਰਨਾ ਪੈ ਰਿਹਾ। ਦੂਜੀ ਚੀਜ਼ ਇਹ ਹੈ ਕਿ ਮਤਲਬ ਕੰਗਨਾ ਨੂੰ ਐਜ਼ ਏ ਐਕਟਰ ਉਹ ਵਿਚਾਰੀ ਫੇਲ ਹੋ ਗਈ ਹੈ, ਉਹਦੀਆਂ ਫਿਲਮਾਂ ਫਲੋਪ ਹੋ ਗਈਆਂ, ਫਰਸਟ੍ਰੇਟਡ ਸੋਲ ਹੈ ਅਸਲ ਦੇ ਵਿੱਚ। ਲੋੜ ਤਾਂ ਉਹਨੂੰ ਹਮਦਰਦੀ ਦੀ, ਪਿਆਰ ਦੀ ਤੇ ਇਲਾਜ ਦੀ ਹੈ ਇੱਕ ਕਿਸਮ ਦੇ ਨਾਲ। ਪਰ ਇਹ ਹੈ ਕਿ ਇਹਨਾਂ ਨੇ ਉਹਨੂੰ ਸਿਆਸਤ ਦੇ ਵਿੱਚ ਜ਼ੈਡ ਸਿਕਿਉਰਿਟੀ ਦੇ ਹੋਰ ਕਰਕੇ, ਮਤਲਬ ਪਾਰਟੀਆਂ ਨਾ ਇਸ ਤਰ੍ਹਾਂ ਦੇ ਕਰੈਕਟਰਸ ਨੂੰ ਯੂਜ਼ ਕਰਦੀਆਂ ਨੇ। ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਮੇਰਾ ਖਿਆਲ ਹੈ ਪਬਲਿਕ ਸਪੇਸ ਦੇ ਵਿੱਚ ਇਸ ਤਰ੍ਹਾਂ ਦੇ ਐਂਟਰੀ ਨਹੀਂ ਦੇਣੀ ਚਾਹੀਦੀ।
ਹੂੰ ਜੀ ਜੀ ਜੀ।
ਜੇ ਐਂਟਰੀ ਦੇਣਗੇ ਤਾਂ ਉਹਦੇ ਰਿਜ਼ਲਟ ਇੱਦਾਂ ਦੇ ਨਿਕਲਣਗੇ।
ਹੂੰ ਜਿਹਦੇ ਨਾਲ ਜੀ ਜੀ।
ਤੁਸੀਂ ਦੇਖਿਆ ਹਿਸਟਰੀ ਦੇ ਵਿੱਚ ਜਦ ਵੀ ਕਦੇ ਅਸੀਂ ਗੈਰ ਜ਼ਿੰਮੇਵਾਰ ਬੰਦਿਆਂ ਨੂੰ ਜ਼ਿੰਮੇਵਾਰੀ ਵਾਲੀ ਪੋਜੀਸ਼ਨ 'ਚ ਲੈ ਆਉਂਦੇ ਹਾਂ ਜਾਂ ਇੱਦਾਂ ਪੇਸ਼ ਕਰਦੇ ਹਾਂ ਕਿ ਅਸੀਂ ਇਹਨਾਂ ਦੇ ਪਿੱਛੇ ਹਾਂ, ਤਾਂ ਹੋਰ ਜ਼ਿਆਦਾ ਗੈਰ ਜ਼ਿੰਮੇਵਾਰੀ ਤੇ ਹੋਰ ਜ਼ਿਆਦਾ ਮਾਹੌਲ ਖਰਾਬ ਹੀ ਕਰਦੇ ਨੇ ਔਰ ਉਹਦਾ ਭੁਗਤਣਾ ਸਾਰਿਆਂ ਨੂੰ ਪੈਂਦਾ।
ਹੂੰ ਹੂੰ
ਘਟਨਾਵਾਂ ਕਈ ਵਾਰੀ ਬਹੁਤ ਛੋਟੀਆਂ ਹੁੰਦੀਆਂ ਨੇ ਅਸਲ ਦੇ ਵਿੱਚ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਦੀ ਜ਼ਿੰਮੇਵਾਰੀ ਬੇਸਿਕਲੀ ਬੀਜੇਪੀ ਤੇ, ਜਿਨ੍ਹਾਂ ਨੇ ਉਹਨੂੰ ਐਮਪੀ ਬਣਾਇਆ ਹੈ, ਬਾਵਜੂਦ ਜਾਣਦਿਆਂ ਹੋਇਆਂ ਸਾਰਾ ਕੁਝ ਕਿ ਉਹਦਾ ਕੀ ਇਮੇਜ ਹੈ, ਉਹਦਾ ਕੀ ਸਟਾਈਲ ਹੈ, ਉਹਦਾ ਕੀ ਅੰਦਾਜ਼ ਹੈ। ਦੂਜਾ ਇਹ ਹੈ ਕਿ ਹੁਣ ਬੀਜੇਪੀ ਨੂੰ ਸੋਚਣਾ ਪਊਗਾ, ਜਿਹੜਾ ਇਹ ਹੈ ਨਾ ਕਿ ਇੱਕ ਵਿਅਕਤੀ ਨੂੰ, ਇੱਕ ਖਿੱਤੇ ਨੂੰ ਤੁਸੀਂ ਲੇਬਲ ਕਰਕੇ, ਸਟਿਗਮਟਾਈਜ਼ ਕਰਕੇ ਜੀ ਇਹ ਖਾਲਿਸਤਾਨੀ ਨੇ, ਇਹ ਚੀਨੀ ਨੇ, ਇਹ ਕਿਸਾਨ ਨੇ, ਉਹ ਸਮਾਂ ਗੁਜ਼ਰ ਗਿਆ।
ਹੂੰ
ਉਹ 4 ਜੂਨ ਤੋਂ ਪਹਿਲਾਂ ਸੀ।
ਹੂੰ ਜੀ ਜੀ, ਬਿਲਕੁਲ ਬਿਲਕੁਲ।
ਕੁਲਵਿੰਦਰ ਕੌਰ ਤੇ ਕੰਗਨਾ ਦਾ ਜਿਹੜਾ ਮਸਲਾ ਹੈ, ਇਹਦੀ ਸਿੰਬੋਲਿਕ ਵੈਲਿਊ ਇਹ ਹੈ ਕਿ ਲੋਕ ਤੁਹਾਡੇ ਚਪੇੜਾਂ ਮਾਰਨ ਲਈ ਤਿਆਰ ਨੇ।
ਹੂੰ ਜੀ।
ਤੁਸੀਂ ਬੇਸ਼ੱਕ ਵੋਟਾਂ ਦੇ ਵਿੱਚ ਜਿੱਤ ਵੀ ਗਏ ਹੋਵੋ, ਇਹਦਾ ਮਤਲਬ ਇਹ ਹੈ ਅਸਲ ਦੇ ਵਿੱਚ ਜਿਹੜਾ ਪੋਲੀਟੀਕਲ ਬੰਦਿਆਂ ਨੂੰ ਸਮਝ ਲੈਣਾ ਚਾਹੀਦਾ ਕਿ ਜੇ ਤੁਸੀਂ ਬਾਵਜੂਦ ਜਿੱਤ ਕੇ ਇਹਨਾਂ ਸੰਸਥਾਵਾਂ 'ਤੇ ਕਬਜ਼ਾ ਕਰਕੇ ਵੀ ਆਪਣੇ ਆਪ ਨੂੰ ਨਹੀਂ ਸੁਧਾਰਦੇ, ਤਾਂ ਇਸ ਗੱਲ ਦੇ ਲਈ ਤਿਆਰ ਰਹੋ ਕਿ ਪਬਲਿਕ ਦਾ ਗੁੱਸਾ ਹੈ ਜਿਹੜਾ ਉਹ ਕਿਸੇ ਰੂਪ 'ਚ ਵੀ ਨਿਕਲ ਸਕਦਾ।
ਹੂੰ
ਪਰ ਇਹ ਮੈਂ ਸਮਝਦਾ ਬੜੀ ਖਤਰਨਾਕ ਤੇ ਬੜੀ ਭਿਆਨਕ ਗੱਲ ਹੈ। ਇਹਦੇ ਲਈ ਕਿਸਾਨ ਜਥੇਬੰਦੀਆਂ ਨੂੰ ਵੀ, ਸਾਰਿਆਂ ਨੂੰ, ਜਿਹੜੇ ਵੀ ਜ਼ਿੰਮੇਵਾਰ ਪਬਲਿਕ ਸਪੇਸ ਦੇ ਵਿੱਚ ਹੈਗੇ ਨੇ, ਉਹਨਾਂ ਨੂੰ, ਯੂਥ ਨੂੰ ਪਰਟੀਕੂਲਰ ਟ੍ਰੇਨ ਕਰਨਾ ਚਾਹੀਦਾ ਹੈ, ਸਮਝਾਉਣਾ ਚਾਹੀਦਾ ਹੈ ਕਿ ਉਹ ਆਪਣੇ ਜਜ਼ਬਾਤ 'ਤੇ ਕਿਸ ਤਰ੍ਹਾਂ ਕਾਬੂ ਰੱਖਣ। ਹੁਣ ਸਾਰਾ IT cell ਇਸ ਗੱਲ 'ਤੇ ਲੱਗਿਆ ਹੋਇਆ ਸੀ ਵੀ ਕਿਸਾਨ ਤਾਂ ਇਹ ਕੰਮ ਕਰਨ,
ਹੂੰ ਜੀ ਜੀ।
ਕੋਈ ਇਸ 'ਤੇ ਨਹੀਂ ਸੀ ਲੱਗਿਆ ਕਿ ਬੀਜੇਪੀ ਵੀ ਤਾਂ ਆਪਣੇ ਮੈਂਬਰਾਂ ਨੂੰ, ਕੰਗਣਾ ਰਣੌਤ ਜੀ ਨੂੰ ਅੱਜ ਨਹੀਂ ਉਦੋਂ ਸਮਝਾਉਣਾ ਚਾਹੀਦਾ ਸੀ ਜਦੋਂ ਇਹ ਸਾਬਤ ਹੋ ਗਿਆ ਸੀ ਕਿ ਜਿਹੜੀਆਂ ਫੋਟੋਆਂ ਲਾਈਆਂ ਨੇ ਕਿ ਉੱਥੇ ਜਿਹੜੀ ਮਾਤਾ ਦਿਖਾਈ ਗਈ ਸੀ ਉਹ ਨਹੀਂ ਹੈ ਉਹ, ਤਾਂ ਇਹਦੀ ਮਾਫੀ ਮੰਗ ਲੈਣੀ ਚਾਹੀਦੀ ਸੀ ਪਬਲਿਕਲੀ। ਉਹ ਜਿਹੜੇ ਬੰਦੇ ਨੇ, ਵਿਅਕਤੀ ਨੇ ਕਰਿਆ ਸੀ ਉਹ ਮੰਗਦਾ, ਉਹਦੀ ਪਾਰਟੀ ਮੰਗਦੀ, ਪਰ ਅਸੀਂ ਉਹਨੂੰ ਚੱਕਦੇ ਰਹੇ।
ਹੂੰ ਹੂੰ
ਜਦੋਂ ਇਸ ਤਰ੍ਹਾਂ ਮਤਲਬ ਪੋਲਰਾਈਜੇਸ਼ਨ ਹੁੰਦੀ ਹੈ ਤਾਂ ਮੁਲਕਾਂ ਦੇ ਲਈ ਉਹਦੇ ਸਿੱਟੇ ਬੜੇ ਮਾੜੇ ਨੇ। ਖਾਸ ਕਰਕੇ ਜਿਹੜਾ ਜ਼ਿਆਦਾ ਜ਼ਿੰਮੇਵਾਰ ਪੋਜੀਸ਼ਨ 'ਚ ਜਿਹੜੇ ਟਿਕਟਾਂ ਦੇ ਰਹੇ ਨੇ, ਜਿਹੜੇ ਰਾਜ ਕਰ ਰਹੇ ਨੇ, ਉਹਨਾਂ ਦੀ ਜ਼ਿੰਮੇਵਾਰੀ ਪ੍ਰੋਟੈਸਟ ਕਰਨ ਵਾਲਿਆਂ ਨਾਲੋਂ ਹਮੇਸ਼ਾ ਹੀ ਜ਼ਿਆਦਾ ਹੁੰਦੀ ਹੈ। ਸੋ ਮੇਰੇ ਖਿਆਲ 'ਚ ਇਹਨੂੰ ਸਾਰਿਆਂ ਧਿਰਾਂ ਜਿਹੜੀਆਂ 'ਚ ਸ਼ਾਮਲ ਨੇ ਉਹਨੂੰ ਸਿੱਖਣ ਦੀ ਜ਼ਰੂਰਤ ਹੈ।
ਹੂੰ
ਪਰ ਇਹਨੂੰ ਇੱਦਾਂ ਕੇਸ ਬਣਾ ਕੇ ਉਹਨੂੰ ਐਗਜ਼ੈਂਪਲਰੀ ਸਜ਼ਾ ਦੇ ਕੇ ਹੋਰ ਜਿਸ ਤਰ੍ਹਾਂ JNU ਦੇ ਸਟੂਡੈਂਟਸ ਨਾਲ ਕੀਤੀ ਹੋਈ ਸੀ, ਉਹ ਦੌਰ ਲੰਘ ਗਿਆ। ਇਹਦੇ ਮੌਕਾ ਹੈ ਬੀਜੇਪੀ ਕੋਲ ਵੀ, ਈਵਨ ਜਿਹੜੀਆਂ ਫੋਰਸ ਇਹਦੀ ਇੰਡੀਪੈਂਡੈਂਟ ਵਧੀਆ ਇਨਕੁਆਇਰੀ ਕਰਾ ਕੇ ਅੱਗੇ ਤੋਂ ਇਹ ਜਿਹੀਆਂ ਘਟਨਾਵਾਂ ਰੋਕਣ ਦੇ ਪ੍ਰਬੰਧ ਕੀਤੇ। ਉਸ ਲੜਕੀ ਨੂੰ ਇਸ ਤਰ੍ਹਾਂ ਬਣਾ ਕੇ ਕਿ ਉਹ ਕਿਸਾਨਾਂ ਦੀ ਹੈ, ਅਸੀਂ ਉਹਨੂੰ ਸਜ਼ਾ ਦੇ ਕੇ ਕੁਛ ਜਿੱਤ ਲਾਂਗੇ, ਇੱਦਾਂ ਇਸ ਚੱਕਰ 'ਚ ਨਹੀਂ ਚਾਹੀਦਾ। ਬਦਲਾਖੋਰੀ ਵਾਲੀ ਕਾਰਵਾਈ ਨਹੀਂ ਕਰਨੀ ਚਾਹੀਦੀ, ਸਟੇਟ ਨੂੰ ਬਦਲਾਖੋਰ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਮੇਰਾ ਖਿਆਲ ਹੈ ਮਾਹੌਲ ਫਿਰ ਵੀ ਠੀਕ ਰਹੂਗਾ, ਅਦਰਵਾਈਜ਼ ਗੁੱਸਾ।
ਹੂੰ ਹੂੰ। ਡਾਕਟਰ ਸਾਹਿਬ, ਜਿਵੇਂ ਗੱਲ ਸਾਹਮਣੇ ਆ ਰਹੀ ਹੈ, Tikait ਸਾਹਿਬ ਵੀ ਕਹਿ ਰਹੇ ਨੇ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਥੱਪੜ ਵਾਲਾ ਮਾਮਲਾ ਹਾਲੇ ਸਪਸ਼ਟ ਨਹੀਂ, ਬਹਿਸਨੁਮਾ ਵਾਲਾ ਮਾਹੌਲ ਬਣਿਆ ਜ਼ਰੂਰ ਹੈ, ਕਿਉਂਕਿ ਵੀਡੀਓ ਦੇ ਵਿੱਚ ਲੜਕੀ ਕੁਲਵਿੰਦਰ ਕੌਰ ਬੈਂਸ ਦੀ ਤਾਂ ਆਪਾਂ ਵੇਖ ਸਕਦੇ ਹਾਂ, ਪਰੰਤੂ ਥੱਪੜ ਵਾਲੀ ਘਟਨਾ ਨਾ ਤਾਂ ਜੇ ਕੋਈ ਇਸ ਤਰ੍ਹਾਂ ਦੀ ਵੀਡੀਓ, ਨਾ ਕੋਈ ਇੱਦਾਂ ਦਾ ਐਵੀਡੈਂਸ ਸਾਹਮਣੇ ਨਹੀਂ ਆਇਆ। ਤੇ ਪਰਿਵਾਰ ਇਹ ਕਹਿ ਰਿਹਾ ਕਿ ਹੱਲ ਨੂੰ ਸਾਨੂੰ ਇਸ ਗੱਲ ਦਾ ਵੀ ਹਾਲੇ ਇਲਮ ਨਹੀਂ ਕੋਈ ਕਿਸ ਤਰ੍ਹਾਂ ਦਾ ਮੁਕੱਦਮਾ ਦਰਜ ਹੋਇਆ ਜਾਂ ਇਹ ਸਾਰਾ ਮਾਮਲਾ ਹੈ ਕੀ ਹੈ, ਕਿੱਥੇ ਖੜਾ। ਤੇ ਪਰਿਵਾਰ ਨੇ ਵੀ ਕਿਹਾ ਕਿ ਸਾਨੂੰ ਦਿਖਾਇਆ ਜਾਵੇ ਕਿ ਜਿਹੜਾ ਥੱਪੜ ਮਾਰਿਆ ਉਹ ਸੀਨ। ਡਾਕਟਰ ਸਾਹਿਬ, ਉਹ ਸੀਨ ਜੇਕਰ ਹੈ ਤਾਂ ਉਹ ਸਾਹਮਣੇ ਕਿਉਂ ਨਹੀਂ ਆ ਰਿਹਾ ਜੀ, ਥੱਪੜ ਵਾਲਾ ਸੀਨ?
ਭਿੰਡਰ ਸਾਹਿਬ, ਮੈਨੂੰ ਲੱਗਦਾ ਪਰਿਵਾਰ ਤਾਂ ਦੇਖੋ ਗਰੀਬ ਪਰਿਵਾਰ ਹੈ, ਕਿਸਾਨੀ ਪਰਿਵਾਰ ਹੈ ਉਹ, ਤੇ ਉਹਨਾਂ ਦਾ ਤਾਂ ਵਿਚਾਰਿਆਂ ਦੀ ਇੰਨੀ ਅਪਰੋਚ ਨਹੀਂ ਹੋਣੀ। ਚਾਹੀਦਾ ਤਾਂ ਸਗੋਂ ਇਹ ਹੈ ਵੀ ਸਾਡੇ ਜਿਹੜੇ ਰਿਟਾਇਰਡ ਜਸਟਿਸ ਨੇ ਕੋਈ, ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ, ਜਾਂ ਸਾਡੇ ਵਕੀਲ ਨੇ ਜਾਂ ਸਾਡੇ ਸੀਨੀਅਰ ਜਰਨਲਿਸਟ ਨੇ, ਉਹਨਾਂ ਨੂੰ ਇੱਕ ਕਮੇਟੀ ਫਾਰਮ ਕਰਕੇ ਇਹਦੀ ਪਬਲਿਕ ਇਨਕੁਆਇਰੀ ਕਰ ਲੈਣੀ ਚਾਹੀਦੀ ਹੈ। ਉਹ ਸਾਰਾ ਐਵੀਡੈਂਸ ਦੇਖ ਲੈਣ, ਸਾਰੀਆਂ ਵੀਡੀਓਜ਼ ਦੇਖ ਲੈਣ, ਐਡੀ ਕੀ ਗੱਲ ਹੈ।
ਹੂੰ
ਕਿਉਂਕਿ ਸਰਕਾਰ ਦਾ ਤਾਂ ਇੱਕ ਆਪਣੀ ਮਜਬੂਰੀਆਂ ਹੁੰਦੀਆਂ ਨੇ, ਜਿਹੜੇ ਵੀ ਇਨਕੁਆਇਰਿੰਗ ਅਫੀਸਰ ਹੋਣਗੇ ਜਾਂ ਹੋਰ, ਉਹਨਾਂ ਦਾ ਇੱਕ ਪ੍ਰੋਸੀਜਰ ਤੇ ਲੰਬਾ ਟਾਈਮ ਹੁੰਦਾ। ਇਹਦੇ ਉੱਪਰ ਹਿਊਮਨ ਰਾਈਟਸ ਗਰੁੱਪ ਨੂੰ ਜਾਂ ਹੋਰ ਕਿਸੇ ਨੂੰ ਵੀ ਇੰਟਰਵੀਨ ਕਰਕੇ ਇਹ ਚਾਹੀਦਾ ਕਿ ਉੱਥੇ ਜਾਣ, ਉਹ ਸਾਰਾ ਐਵੀਡੈਂਸ ਹੈ ਜਿਹੜਾ, ਸਾਰਿਆਂ ਦੀਆਂ ਸਟੇਟਮੈਂਟਸ ਲੈ ਲੈਣ, ਕੰਗਣਾ ਦੀ ਵੀ ਲੈ ਲੈਣ, ਕੋਈ ਐਸੀ ਗੱਲ ਨਹੀਂ ਕਿ ਐਕਚੁਅਲੀ ਹੋਇਆ ਕੀ ਹੈ, ਤਾਂ ਕਿ ਪਬਲਿਕ ਨੂੰ ਠੀਕ ਫੈਕਟ ਤਾਂ ਇਨਫੋਰਮ ਕੀਤੇ ਜਾਣ ਨਾ।
ਹੂੰ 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 ਹੂੰ
ਕਿਸ ਤਰ੍ਹਾਂ ਜੇ ਕੋਈ ਬਹਿਸ ਹੋਈ ਹੈ, ਕੀ ਪੁੱਛਿਆ ਗਿਆ ਸੀ, ਕੀ ਜਵਾਬ ਦਿੱਤਾ ਗਿਆ ਸੀ, ਕੀ ਗੱਲ ਹੋਈ। ਕਿਉਂਕਿ ਉਸ ਜਿਹੜੀ ਵੀਡੀਓ ਜਿਹੜੀ ਹੈ ਉਸ ਤੋਂ ਬੜਾ ਕਮੋਸ਼ਨ ਜਿਹਾ ਨਜ਼ਰ ਆ ਰਿਹਾ ਹੈ। ਕੰਗਣਾ ਨੂੰ ਕੋਈ ਚਪੇੜ ਨਹੀਂ ਮਾਰ ਰਿਹਾ, ਸਗੋਂ ਇੱਕ ਹੋਰ ਲੜਕੀ ਦੇ ਇੱਕ ਮੇਲ ਬੰਦਾ ਜਿਹੜਾ
ਹੂੰ ਜੀ ਜੀ
ਉਹ ਉਹਨੂੰ ਨਜ਼ਰ ਆ ਰਿਹਾ। ਸੋ ਉਹ ਕੌਣ ਹੈ, ਉਹ ਲੜਕੀ ਕੌਣ ਹੈ, ਉਹ ਬੰਦਾ ਕੌਣ ਹੈ, ਇਹ ਸਾਰੀ ਚੀਜ਼ ਮੇਰਾ ਖਿਆਲ ਹੈ ਕਿਉਂਕਿ ਸੋਸ਼ਲ ਮੀਡੀਆ ਤੇ ਹੁਣ ਇਹ ਚੀਜ਼ਾਂ ਵੀਡੀਓਜ਼ ਆਮ ਆਉਣ ਲੱਗ ਗਈਆਂ ਨੇ।
ਹੂੰ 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 ਹਾਂ, ਸੋਸ਼ਲ ਮੀਡੀਆ ਤੇ ਡਾਕਟਰ ਸਾਹਿਬ ਇਸ ਤੋਂ ਅੱਗੇ ਬਹੁਤ ਅੱਗੇ ਜਾ ਕੇ ਇੱਕ ਵੱਜਿਆ ਥੱਪੜ ਦਿਖਾਇਆ ਜਾ ਰਿਹਾ, ਉਹ ਨਿਸ਼ਾਨ ਦਿਖਾਇਆ ਜਾ ਰਿਹਾ ਬੀਬੀ ਕੰਗਣਾ ਦੀ ਗੱਲ੍ਹ ਉੱਤੇ, ਉਹ ਛਪਿਆ ਹੋਇਆ, ਕਹਿਣ ਦਾ ਭਾਵ ਕਿ ਪੂਰਾ ਪੰਜਾ।
ਕਹਿੰਦਾ ਕੋਈ
ਖੈਰ ਉਹ ਸੋਸ਼ਲ ਮੀਡੀਆ ਦੀਆਂ ਕਈ ਤਰ੍ਹਾਂ ਦੀਆਂ
ਨਹੀਂ, ਉਹ ਐਡਾ ਵੱਡਾ ਪੰਜਾ ਨਹੀਂ ਛਪਿਆ ਕੱਲ ਨਹੀਂ ਸੀ।
ਸਖਤੀਆਂ ਵੀ ਨੇ। ਹਾਂਜੀ
ਕੱਲ ਜਦੋਂ ਕੰਗਣਾ ਬੋਲ ਰਹੀ ਸੀ ਤਾਂ ਇਦਾਂ ਦਾ ਕੋਈ ਨਿਸ਼ਾਨ ਨਹੀਂ ਸੀ।
ਹਾਂ, ਉਹ ਪਰ ਸੀਨ ਨਹੀਂ ਸਾਹਮਣੇ ਆਇਆ ਕਿ ਥੱਪੜ ਵੱਜਿਆ ਜਾਂ ਨਹੀਂ ਵੱਜਿਆ, ਇਹ ਗੱਲ ਹਾਲੇ ਆਪਾਂ ਕਹਿ ਸਕਦੇ ਹਾਂ ਕਿ ਵਿੱਚ ਵਿਚਾਲੇ ਖੜੀ ਹੈ।
ਪਰ
ਖੈਰ ਡਾਕਟਰ ਸਾਹਿਬ, ਜਿਵੇਂ ਇੱਕ ਪ੍ਰਿੰਟ ਮੀਡੀਆ ਦੇ ਵਿੱਚ ਜ਼ਿਕਰ ਆਉਂਦਾ ਹੈ ਅੱਜ ਕਿ ਕੋਰਟ ਆਫ ਇਨਕੁਆਇਰੀ ਹੋਏਗੀ, ਇਹ ਕੀ ਮੈਟਰ ਹੁੰਦਾ ਹੈ? ਮੁਕੱਦਮਾ ਹੋ ਗਿਆ ਇਸ ਮਾਮਲੇ ਦੇ ਇਸ਼ੂ ਦੇ ਵਿੱਚ ਜਿੰਨਾ ਵੀ ਹੋਇਆ, ਕੋਰਟ ਆਫ ਇਨਕੁਆਇਰੀ ਨੂੰ ਆਪਾਂ ਕਿਵੇਂ ਲੈਂਦੇ ਹਾਂ?
ਉਹ ਤਾਂ ਸਰਵਿਸ ਦਾ, ਜਿਹੜੀ ਸਰਵਿਸ ਦੀ ਹੁੰਦੀ ਆਰਗੇਨਾਈਜੇਸ਼ਨ ਹੈ, ਜਿਹੜੀ ਸੈਂਟਰਲ ਜਿਹੜੀ CISF ਹੈਗੀ ਹੈ, ਉਹ ਆਪਣੇ ਲੈਵਲ ਤੇ ਇਨਕੁਆਇਰੀ ਇਹਦੀ ਕਰ ਸਕਦੇ ਨੇ ਇਨਡਿਸਪਲਿਨ ਦੇ ਤੌਰ ਤੇ ਵੀ ਕੀ ਹੋਇਆ, ਆਰਡਰ ਕੀ ਸੀ, ਡਿਊਟੀ ਕਰਨ ਦੇ ਲਈ ਕਿਸ ਕੰਮ ਲਈ ਖੜੇ ਕੀਤਾ ਸੀ ਉਹਨਾਂ ਨੂੰ, ਉਹਨਾਂ ਨੇ ਕੀ ਕੀਤਾ। ਇੱਕ ਤਾਂ ਉਹ ਲੈਪਸ ਹੈਗੀ ਹੈ ਇੱਕ ਕਿਸਮ ਦੀ ਕਹਿ ਲਓ, ਤੇ ਚਲੋ ਉਹਦੀ ਇਨਕੁਆਇਰੀ ਸੈਪਰੇਟ ਹੈ, ਉਹ ਕੋਈ ਮੁਕੱਦਮੇ ਵਾਲੀ ਗੱਲ ਨਹੀਂ ਹੈ।
ਹੂੰ ਹੂੰ ਹੂੰ
ਦੂਜੀ ਚੀਜ਼ ਇਹ ਹੈ ਕਿ ਜਿੰਨਾ ਕੰਟਰੋਵਰਸ਼ੀਅਲ ਇਹ ਹੋ ਗਿਆ, ਇਹਦੇ 'ਚ ਕੁਝ ਇੰਡੀਪੈਂਡੈਂਟ ਜਿਹੜੇ ਮੀਡੀਆ ਐਕਸਪਰਟ ਨੇ ਜਾਂ ਹੋਰ, ਉਹਨਾਂ ਨੂੰ ਕਰਨਾ ਚਾਹੀਦਾ।
ਹੂੰ ਹੂੰ
ਵੀਡੀਓਜ਼ ਵੀ ਬੜੀਆਂ ਅੱਜ ਕੱਲ੍ਹ ਟੇਲਰਡ ਹੋ ਜਾਂਦੀਆਂ ਨੇ।
ਹੂੰ ਹੂੰ ਜੀ ਜੀ ਜੀ
ਜਦੋਂ ਇਮੀਡੀਏਟਲੀ ਉਹ ਤੋਂ ਬਾਅਦ ਉਹ ਲੜਕੀ ਦੀ ਵੀ ਬਿਆਨ ਆ ਰਿਹਾ ਸੀ ਤੇ ਕੰਗਨਾ ਬੜੀ ਪੀਸਫੁਲੀ ਬੋਲ ਰਹੀ ਸੀ, ਅਨਲਾਈਕ ਹਰ ਬਿਹੇਵੀਅਰ। ਉਹਨੇ ਕਿਹਾ ਮੈਨੂੰ ਇੱਕ ਤਰਫ ਸੇ ਆਕਰ ਉਸਨੇ ਹਿੱਟ ਕੀਆ, ਮਤਲਬ ਬੜਾ ਨਾਰਮਲ ਬੋਲ ਰਹੀ ਸੀ, ਪਰ ਆਫ ਕੋਰਸ ਕਿ ਉਹਦੇ ਮਨ ਦੇ ਵਿੱਚ ਜਿਹੜੀ ਜ਼ਹਿਰ ਹੈ, ਮਤਲਬ ਉਹ ਨਿਕਲ ਰਹੀ ਸੀ ਕਿ ਅੱਤਵਾਦ ਫੈਲ ਰਿਹਾ ਹੈ, ਮਤਲਬ ਇੱਦਾਂ ਦਾ ਉਹਨੇ ਕੀਤਾ ਕਰਨ ਦਾ।
ਹੂੰ ਹੂੰ
ਉਹ ਮੇਰਾ ਖਿਆਲ ਹੈ ਕਿ ਚਲੋ ਉਹ ਤਾਂ ਜਿਹੜਾ ਵੀ ਵਿਕਟਮ ਹੁੰਦਾ ਉਹਨੂੰ ਗੁੱਸਾ ਵੀ ਆਉਣਾ, ਪਰ ਗੁੱਸਾ ਨਹੀਂ ਸੀ ਝਲਕ ਰਿਹਾ, ਇੱਦਾਂ ਨਹੀਂ ਸੀ ਲੱਗ ਰਿਹਾ ਵੀ ਉਹਨੂੰ ਮਤਲਬ ਹੁਣੇ ਹੀ ਕੋਈ ਉਹਦੇ ਨਾਲ ਫਿਜ਼ੀਕਲ ਸਕਫਲ ਹੋ ਕੇ ਹਟੀ ਹੈ। ਪਰ ਇਹ ਚੀਜ਼ਾਂ ਮੇਰਾ ਖਿਆਲ ਹੈ ਕਿਆਸ ਅਰਾਈਆਂ ਨੇ, ਇਹ ਵੈਸੇ ਫੈਕਟ ਨੇ ਜਿਹੜੇ ਕੋਈ ਮੇਰਾ ਖਿਆਲ ਹੈ ਜਿਹੜੇ ਵੀ ਸੀਨੀਅਰ ਜਰਨਲਿਸਟ ਜਾਂ ਹੋਰ ਜਾਂ ਸੀਨੀਅਰ ਵਕੀਲ ਜਾਂ ਜੱਜ ਉਹ ਕਰ ਸਕਦੇ ਨੇ, ਜਿਹੜੇ ਟੈਕਨੀਕਲੀ ਇਸ ਜਿਹੀਆਂ ਚੀਜ਼ਾਂ ਨਾਲ ਕੋਈ ਫੋਰੈਂਸਿਕ ਐਕਸਪਰਟ, ਕਿ ਉਹ ਸਾਰਾ ਐਵੀਡੈਂਸ ਉੱਥੇ ਜਾ ਕੇ ਲੈ ਕੇ ਕੋਈ ਕਮੇਟੀ ਬਣਾ ਕੇ ਪਬਲਿਕ ਨੂੰ ਇਨਫੋਰਮ ਕਰ ਦੇਣ ਕਿ ਐਕਚੁਅਲ ਇਹ ਚੀਜ਼ ਹੋਈ ਹੈ ਜੋ ਫੈਕਟ ਦੱਸ ਰਹੇ।
ਖੈਰ, ਏਅਰਪੋਰਟ ਅਥਾਰਟੀ ਚੰਡੀਗੜ੍ਹ ਨੂੰ ਵੀ ਇਸ ਮਾਮਲੇ 'ਚ ਅੱਗੇ ਆਉਣਾ ਚਾਹੀਦਾ ਵੀ ਲੋਕਾਂ ਨੂੰ ਸਹੀ ਜਿਹੜੀ ਤੱਥ ਉਹ ਦਿੱਤੇ ਜਾਣ ਵੀ ਆਹ ਇੱਥੋਂ ਤੱਕ ਇੰਨਾ ਕੁ ਪ੍ਰੋਗਰਾਮ ਹੋਇਆ ਇੱਥੇ, ਇਸ ਤੋਂ ਵੱਧ ਨਹੀਂ।
ਉਹਦੇ 'ਚ ਦੇਖੋ ਜਿਹੜੀਆਂ ਤਾਂ ਆਰਗੇਨਾਈਜੇਸ਼ਨ ਨੇ, CISF ਤਾਂ ਨਹੀਂ ਬੋਲ ਸਕੂਗੀ ਜ਼ਿਆਦਾ, ਪਰ Punjab ਗੌਰਮੈਂਟ ਕਰ ਸਕਦੀ ਹੈ।
ਹੂੰ ਹੂੰ
Punjab ਗੌਰਮੈਂਟ ਦਾ ਕੋਈ ਵੀ ਜਿਹੜਾ ਮਹਿਕਮਾ ਇਸ ਗੱਲ ਨਾਲ ਡੀਲ ਕਰਦਾ ਏਅਰਪੋਰਟ ਸਿਕਿਉਰਿਟੀ ਦੇ ਨਾਲ ਜਾਂ ਉਸ ਮਾਹੌਲ ਦੇ ਨਾਲ ਸਾਰੇ ਨਾਲ, ਉਹ ਕਰ ਸਕਦੇ ਨੇ।
ਹੂੰ
Punjab ਦਾ ਮੀਡੀਆ ਜਿਹੜਾ ਵਿੰਗ ਹੈ ਉਹ ਕਰ ਸਕਦਾ ਇਸ ਗੱਲ ਨੂੰ। Punjab ਗੌਰਮੈਂਟ ਮੋਹਾਲੀ ਤਾਂ ਹੈਗਾ ਹੀ ਉਹ।
ਹੂੰ
ਸੋ ਉਹ ਕਰਕੇ ਸਾਰੇ ਫੈਕਟ ਲੋਕਾਂ ਦੇ ਸਾਹਮਣੇ ਰੱਖਣੇ ਬੜੇ ਜ਼ਰੂਰੀ ਨੇ, ਕਿਉਂਕਿ ਇਹਦੇ ਤੇ ਟੈਂਪਰ ਬੜੇ ਹਾਈ ਹੋਏ ਹੋਏ ਨੇ ਜਿਹੜੇ ਉਹਦੇ ਕੰਗਣਾ ਦੇ।
ਹੂੰ
ਅੱਛਾ, ਲੜਕੀ ਦਾ ਸਾਰਿਆਂ ਨੂੰ ਕੈਰੀਅਰ ਦਾ ਫਿਕਰ ਹੈ ਤੇ ਬਹੁਤ ਸਾਰੀਆਂ ਲੌਬੀ ਸਰਗਰਮ ਹੋ ਜਾਂਦੀਆਂ ਹੁੰਦੀਆਂ ਨੇ ਇਹਦੇ ਵਿੱਚ। ਪਰ ਚਲੋ ਕੁਝ ਵੀ ਹੈ, ਕਿਉਂਕਿ ਘਟਨਾ ਇਸ ਕਿਸਮ ਦੀ ਹੈ, ਦੋ ਲੜਕੀਆਂ ਸ਼ਾਮਲ ਨੇ, ਟੈਂਪਰ ਬੜੇ ਹਾਈ ਨੇ ਔਰ ਦੋਨਾਂ ਦੀ ਬਹੁਤ ਜ਼ਿਆਦਾ, ਦੋਨੇ ਧਿਰਾਂ ਨੇ ਜਿਹੜੀਆਂ ਇੱਕ ਦੂਜੇ ਬਾਰੇ ਬੜੀਆਂ ਐਪਰੀਹੈਂਸਿਵ ਨੇ, ਕਿਸਾਨ ਸਰਕਾਰ ਬਾਰੇ, ਸਰਕਾਰ ਕਿਸਾਨਾਂ ਬਾਰੇ।
ਹੂੰ
ਸੋ ਮੇਰੇ ਖਿਆਲ ਵਿੱਚ ਇਹ ਹੈ ਕਿ ਜਿੰਨੀ ਦੇਰ ਤੱਥ ਸਾਹਮਣੇ ਨਹੀਂ ਆਉਂਦੇ ਆਪਾਂ ਕੋਈ ਸਿੱਟੇ ਤੇ ਨਹੀਂ ਪਹੁੰਚ ਸਕਦੇ।
ਹੂੰ
ਪਰ ਜਿੰਨੀ ਉਹ ਪ੍ਰਪੋਰਸ਼ਨ ਫੈਲਾ ਦਿੱਤੀ ਗਈ ਹੈ ਗੱਲ, ਕੋਈ ਲੜਕੀ ਨੂੰ ਬਿਲਕੁਲ ਹੀ ਮਤਲਬ ਬਣਾ ਕੇ ਬਹੁਤ ਹੀ ਈਵਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਜਾਂ ਇੱਕ ਧਿਰ ਵੱਲੋਂ ਕੰਗਣਾ ਨੂੰ ਵੀ ਕੀਤਾ ਜਾ ਰਿਹਾ ਹੈ, ਹਾਲਾਂਕਿ ਉਹਦਾ ਕਸੂਰ ਜ਼ਿੰਮੇਵਾਰ ਵਾਲੀ ਪੋਜੀਸ਼ਨ 'ਚ ਹੈਗੀ ਹੈ, ਉਹਦਾ ਪੁਰਾਣਾ ਇੱਕ ਰਿਕਾਰਡ ਵੀ ਹੈ, ਪਰ ਫਿਰ ਵੀ ਇਨਸਾਨ ਤਾਂ ਹੈ ਹੀ ਨਾ ਉਹ ਵੀ।
ਹੂੰ ਹੂੰ ਜੀ ਹੂੰ ਹੂੰ ਜੀ ਜੀ
ਮੇਰਾ ਇਹ ਹੈ ਕਿ ਹਿਊਮਨ ਰਾਈਟਸ ਗਰੁੱਪਸ ਨੂੰ ਜਾਂ ਕੋਈ ਵੀ ਜਿਹੜੇ ਸਿਆਣੇ ਬੰਦੇ ਨੇ ਉਹਨਾਂ ਨੂੰ ਅੱਗੇ ਆ ਕੇ ਇਹਦੀ ਇਨਕੁਆਇਰੀ ਕਰਕੇ ਪਬਲਿਕ ਕਮੇਟੀ ਬਣਾ ਕੇ ਕੋਈ ਸਾਹਮਣੇ ਲੈ ਆਉਣਾ ਚਾਹੀਦਾ, ਠੀਕ ਰਹੂਗਾ।
ਹੂੰ। ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਪਿਛਲਾ ਕੇਸ ਜਦੋਂ ਕੰਗਣਾ ਨੇ ਇਹ ਵਿਵਾਦਿਤ ਬਿਆਨ ਦਿੱਤਾ, ਜਦੋਂ ਕਿਸਾਨ ਮੋਰਚੇ ਦੀਆਂ ਬੀਬੀਆਂ ਦੇ ਮੁਤਲਕ, ਉਹ ਕੇਸ ਕੰਗਣਾ ਉੱਤੇ ਹੁਣ ਚੱਲ ਰਿਹਾ ਹੈ ਵੈਸੇ?
ਉਹ ਮੇਰਾ ਖਿਆਲ ਹੈ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਹੋਇਆ ਸੀਗਾ ਤੇ ਲੋਕ ਤਾਂ ਬੜੀ ਕਿਸਮ ਦੀਆਂ ਗੱਲਾਂ ਕਰਦੇ ਨੇ।
ਜੀ ਜੀ।
ਲੋਕ ਤਾਂ ਕਹਿੰਦੇ ਨੇ ਜੀ ਇਹ ਸ਼ਾਇਦ ਇਸ ਕਰਕੇ ਹੀ ਨਾ ਇਹਨਾਂ ਨੇ ਸਟੋਰੀ ਬਣਾ ਲਈ ਹੋਵੇ ਵੀ ਇੱਥੋਂ ਉਹ ਰਿਲੀਫ ਲੈਣਾ ਚਾਹੁੰਦੇ ਹੋਣ ਕਿ ਸਾਡਾ ਕੇਸ ਟ੍ਰਾਂਸਫਰ ਕਰ ਦਿੱਤਾ ਜਾਵੇ। ਅੱਗੇ ਕਿਆਸ ਅਰਾਈਆਂ ਬਹੁਤ ਚੱਲਦੀਆਂ ਨੇ ਇਹ ਜਿਹੀਆਂ ਗੱਲਾਂ ਦੇ ਵਿੱਚ, ਪਰ ਉਹ ਕੇਸ ਡਿਫੇਮੇਸ਼ਨ ਦਾ ਹੈਗਾ ਹੀ ਹੈ, ਉਹ ਉਹਨਾਂ ਨੇ ਉਹਦਾ ਜੇ ਚੱਲਣਾ ਪ੍ਰੋਸੈਸ, ਸੋ ਉਹ ਤਾਂ ਉਹਨਾਂ ਨੂੰ ਭੁਗਤਣਾ ਪਊ।
ਹੂੰ ਹੂੰ ਹੂੰ
ਨਾ ਉਹਨਾਂ ਨੇ ਵਾਪਸ ਲਿਆ, ਨਾ ਇਹਨਾਂ ਨੇ ਉੱਥੇ ਕੋਈ ਉਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਹੈ, ਸਟੇਟਮੈਂਟ ਦੇਣ ਨਹੀਂ ਆਏ।
ਹੂੰ
ਤੇ ਕੇਸ ਉਹ ਬਿਲਕੁਲ ਲਗਭਗ ਫੂਲ ਪ੍ਰੂਫ ਹੈ ਕਿ ਪਿਕਚਰ ਕਿਸੇ ਹੋਰ ਦੀ ਦਿੱਤੀ ਗਈ ਹੈ, ਕਿਹਾ ਗਿਆ, ਤੇ ਉਹ ਪਰਿਵਾਰ ਹੈ ਜਿਹੜਾ ਉਹ ਪਹਿਲਾਂ ਮੀਡੀਆ ਦੇ ਰਾਹੀਂ ਦੱਸ ਵੀ ਚੁੱਕਿਆ ਹੈ ਕਿ ਉਹ ਇੱਕ ਸਧਾਰਨ ਗਰੀਬ ਪਰਿਵਾਰ ਹੈ, ਕੋਈ ਐਸੀ ਗੱਲ ਨਹੀਂ ਸੀ। ਉਹ ਜਥੇਬੰਦੀਆਂ ਨਾਲ ਕਿਸਾਨ ਨਾਲ ਸੰਬੰਧਿਤ ਨੇ, ਉੱਥੇ ਉਹ ਸੀਗੇ ਮਾਤਾ ਜੀ, ਤੇ ਉਹਨਾਂ ਨੂੰ ਕੋਈ ਪੈਸਿਆਂ ਵਾਲਾ ਜਿਹੜਾ ਇਹਨਾਂ ਨੇ ਜਿਸ ਤਰ੍ਹਾਂ ਦਾ ਕਰਿਆ ਸੀ ਪ੍ਰੋਪੇਗੈਂਡਾ, ਉਹ ਬਿਲਕੁਲ ਝੂਠਾ ਸੀ, ਉਹ ਤਾਂ ਕੋਈ ਡਾਊਟ ਨਹੀਂ। ਸੋ ਉਹ ਤਾਂ ਇਹਨਾਂ ਨੂੰ ਭੁਗਤਣਾ ਪਊਗਾ ਮੇਰੇ ਖਿਆਲ ਦੇ ਵਿੱਚ, ਉਹ ਕੇਸ ਤਾਂ ਹੈਗਾ ਹੀ ਹੈ।
ਡਾਕਟਰ ਸਾਹਿਬ, ਆਮ ਤੌਰ ਤੇ ਅਕਸਰ ਬੀਜੇਪੀ ਆਪਣੇ ਕੇਡਰ ਦੇ ਹੱਕ ਦੇ ਵਿੱਚ ਬੜਾ ਸਟੈਂਡ ਲੈ ਲੈਂਦੇ ਨੇ, ਇਹ ਖਾਸ ਕਰਕੇ ਹੁਣ ਤਾਂ ਇਹ ਨਵੇਂ ਨਵੇਂ ਐਮਪੀ ਹੈ ਕੰਗਣਾ ਰਣੌਤ, ਪਰੰਤੂ ਬੀਜੇਪੀ ਦੀ ਜਿਹੜੀ ਹੈ ਮੀਡੀਆ ਸੈਕਸ਼ਨ ਇਸ ਮਾਮਲੇ ਦੇ ਵਿੱਚ ਸ਼ਾਂਤ ਹੈ, ਚੁੱਪ ਹੈ। ਕੀ ਮੰਨ ਸਕਦੇ ਹਾਂ ਕਿ ਉਹ ਕਿਉਂ ਇਸ ਤਰ੍ਹਾਂ ਉਹਨਾਂ ਦਾ, ਆਮ ਤੌਰ ਤੇ ਉਹ ਤਾਂ ਯਕਦਮ ਇੱਕ ਪ੍ਰੈਸ ਕਾਨਫਰੰਸ ਹੋ ਉੱਠਦੀ ਹੈ, ਇਸ ਮਾਮਲੇ ਉੱਤੇ ਸਾਇਲੈਂਸ ਹੀ ਹੈ ਬਿਲਕੁਲ।
ਨਹੀਂ, ਉਹਨਾਂ ਦਾ IT cell ਸਰਗਰਮ ਹੈ ਬਹੁਤ ਸਾਰਾ, ਜੇ ਸੋਸ਼ਲ ਮੀਡੀਆ ਦੇਖੋਗੇ। ਵੈਸੇ ਆਫੀਸ਼ੀਅਲੀ ਪਾਰਟੀ ਨੇ ਕੋਈ ਇਹਦੇ ਬਾਰੇ ਬਿਆਨ ਨਹੀਂ ਦੇਣਾ ਕਿਉਂਕਿ ਉਹਨਾਂ ਨੇ, ਹਾਂ, ਉਹ ਮੇਰਾ ਖਿਆਲ ਉਹਨਾਂ ਲਈ ਏਡੀ ਘਟਨਾ ਵੀ ਨਹੀਂ, ਉਹਨਾਂ ਦੀ ਤਾਂ ਲਾਲੇ ਗੌਰਮੈਂਟ ਫਾਰਮ ਕਰਨ ਦੇ ਪਏ ਹੋਏ ਨੇ,
ਹਾਂ, ਉਹ ਦੀ ਗੱਲ ਕਰ, ਹਾਂਜੀ। ਹੂੰ ਜੀ ਜੀ।
ਉਹਨਾਂ ਲਈ ਪ੍ਰਾਇਓਰਟੀ ਵੀ ਨਹੀਂ ਹੈ ਏਡੀ ਵੱਡੀ, ਤੇ ਇਹਦੇ ਕੰਟਰੋਵਰਸੀ 'ਚ ਉਹਨਾਂ ਨੂੰ ਉਲਝਣ ਦੀ ਵੀ ਜ਼ਰੂਰਤ ਨਹੀਂ ਹੈ।
ਹੂੰ
ਪਹਿਲਾਂ ਉਹਨਾਂ ਦੇ ਜਿਹੜੇ ਸੀਗੇ ਇਸ ਤਰ੍ਹਾਂ ਦੇ ਜਿਹੜੇ ਬਹੁਤ ਓਵਰ ਵੋਕਲ ਲੋਕ ਸੀਗੇ, ਸਮ੍ਰਿਤੀ ਇਰਾਨੀ ਟਾਈਪ, ਉਹ ਵਿਚਾਰੇ ਆਪਣੇ ਮਤਲਬ ਜਿਹੜੀ ਹਾਰ ਹੈ ਉਹਨੂੰ ਹੀ ਹਜ਼ਮ ਕਰਨ ਲੱਗੇ ਹੋਏ ਨੇ ਅਸਲ ਦੇ ਵਿੱਚ।
ਹੂੰ
ਮਤਲਬ ਉਹ ਮਤਲਬ ਰਾਮ ਜੀ ਦਾ ਸਹਾਰਾ ਜਿੱਥੋਂ ਭਾਲਦੇ ਸੀ, Ayodhya 'ਚ ਹਾਰ ਚੁੱਕੇ ਨੇ। ਸੋ ਬੀਜੇਪੀ ਲਈ ਵੀ ਇੱਕ ਖਾਸ ਕਿਸਮ ਦਾ ਇੱਕ ਸਾਈਕੋਲੋਜੀਕਲ ਮਾਹੌਲ ਹੈ ਕਿ ਉਹ ਬਾਹਰ ਤਾਂ ਦਿਖਾ ਰਹੇ ਨੇ ਵੀ ਅਸੀਂ ਜਿੱਤ ਗਏ ਹਾਂ, ਪਰ ਅੰਦਰੋਂ ਅਹਿਸਾਸ ਹੈ ਕਿ ਅਸੀਂ ਹਾਰ ਗਏ ਹਾਂ।
ਹੂੰ
ਮਤਲਬ ਇਹ ਚੀਜ਼ਾਂ ਅਸਲ 'ਚ ਇਹਨਾਂ ਦੇ ਵਿੱਚ ਕੰਗਣਾ ਵਿਚਾਰੀ ਕਿੱਥੇ ਮੈਟਰ ਕਰਦੀ ਵਿੱਚ, ਉਹ ਤਾਂ ਕਿਉਂਕਿ ਮਤਲਬ ਸੈਲੀਬ੍ਰਿਟੀ ਐਕਟਰੈਸ ਹੈ ਤੇ ਘਟਨਾ ਆਈ ਏਅਰਪੋਰਟ ਤੇ ਹੋ ਗਈ ਹੈ, ਪਬਲਿਕ ਸਪੇਸ ਦੇ ਵਿੱਚ ਹੋ ਗਈ ਹੈ, ਇਸ ਕਰਕੇ ਇਹਦੀ ਚਰਚਾ ਬਹੁਤ ਜ਼ਿਆਦਾ ਹੋ ਗਈ।
ਹੂੰ ਬਿਲਕੁਲ।
ਪਰ ਅਦਰ ਜਿੱਦਾਂ ਦੀ ਗੌਰਮੈਂਟ ਫਾਰਮੇਸ਼ਨ ਦੀਆਂ ਸਮੱਸਿਆਵਾਂ ਨੇ ਜਾਂ ਹੋਰ ਆ, ਉਹਦੇ ਮੁਕਾਬਲੇ ਕਿੱਡੀ ਕੁ ਵੱਡੀ ਘਟਨਾ ਹੈ।
ਹੂੰ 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 ਵੈਸੇ ਵੀ ਬੀਜੇਪੀ ਨੂੰ ਇਸ ਵੇਲੇ ਤਾਂ ਖਾਸ ਜਿਹੜੇ ਮਹਿਮਾਨ ਉਹਨਾਂ ਲਈ ਨਿਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਹੋਰੀ ਜੀ ਨੇ ਸਾਰੇ, ਉਧਰ ਧਿਆਨ ਦੇਣਾ ਉਹਨਾਂ ਦੇ ਲਈ ਵੱਡੀ ਹੈ ਜ਼ਰੂਰਤ ਵੀ ਹੈ।
ਬਿਲਕੁਲ।
ਡਾਕਟਰ ਸਾਹਿਬ, ਜਿਵੇਂ Tikait ਸਾਹਿਬ ਵੀ ਕਹਿ ਰਹੇ ਹੈ ਕਿ ਅੱਗੇ ਤੋਂ ਅਜਿਹੀਆਂ ਘਟਨਾਵਾਂ ਨਾ ਹੋਣ, ਥੰਮੀਆਂ ਜਾਣ, ਅਜਿਹਾ ਕੋਈ ਪ੍ਰੋਗਰਾਮ ਸਾਹਮਣੇ ਆਏ, ਆਪਾਂ ਕੀ ਮੰਨ ਸਕਦੇ ਹਾਂ ਕਿ ਵਾਕਈ ਅਜਿਹਾ Tikait ਸਾਹਿਬ ਦੇ ਮੁਤਾਬਕ ਅਜਿਹਾ ਅੱਗੇ ਵਿਹਾਰ ਹੋਵੇ, ਸ਼ੁਰੂਆਤ ਕਿਸੇ ਪੱਧਰ ਉੱਤੇ?
ਐਕਚੁਅਲੀ Tikait ਸਾਹਿਬ ਨੇ ਜੋ ਕਿਹਾ ਹੈ ਨਾ ਭਿੰਡਰ ਸਾਹਿਬ, ਉਹਨਾਂ ਨੇ ਕਿਹਾ ਕਿ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਕਿਉਂ, ਉਹਨਾਂ ਦੇ ਕਾਰਨਾਂ 'ਚ ਜਾਣ ਦੀ ਜ਼ਰੂਰਤ ਹੈ।
ਹੂੰ ਜੀ ਜੀ ਜੀ।
ਉਹਨਾਂ ਦੇ ਕਹਿਣ ਦਾ ਮਤਲਬ ਅਸਲ ਦੇ ਵਿੱਚ ਇਹ ਹੈ ਵੀ ਘਟਨਾਵਾਂ ਹੋ ਤਾਂ ਰਹੀਆਂ ਨੇ ਕਿਉਂਕਿ ਇੱਕ ਹਿੱਸਾ ਸਾਡੇ ਸਮਾਜ ਦਾ ਬਹੁਤ ਪੀੜਤ ਹੈ, ਉਹ ਸੰਘਰਸ਼ ਦੇ ਰਾਹ ਪੈਣ ਲਈ ਮਜਬੂਰ ਹੈ।
ਹੂੰ
ਦੂਜਾ ਹਿੱਸਾ ਜਿਹੜਾ ਆਪਣੇ ਆਪ 'ਚ ਐਲੀਟਿਸਟ ਹੈ, ਜਿਹੜੇ ਆਪਣੇ ਆਪ ਨੂੰ ਉੱਪਰ ਸਮਝਦੇ ਨੇ ਸਭ ਤੋਂ, ਉਹ ਉਹਨਾਂ ਬਾਰੇ ਮੰਦਾ ਚੰਗਾ ਬੋਲਦੇ ਰਹਿੰਦੇ ਨੇ। ਨਿਕਲੀ ਤਾਂ ਇਸ ਚੀਜ਼ ਤੋਂ ਹੈ ਨਾ ਗੱਲ ਕਿ ਕਿਸਾਨ ਤਾਂ ਰੁਲ ਰਹੇ ਸੀ 13 ਮਹੀਨੇ ਪਹਿਲਾਂ ਰੁਲੇ, ਹੁਣ ਵੀ ਰੁਲ ਰਹੇ ਨੇ। ਪਰ ਜਿਹੜੇ ਸਾਡੇ ਜ਼ਿੰਮੇਵਾਰ ਲੋਕ ਨੇ, ਜਿਨ੍ਹਾਂ ਤੇ ਚਲੋ ਕਿਸੇ ਵੀ ਫੀਲਡ ਦੇ ਵਿੱਚ ਜਿਹੜੇ ਸਮਰੱਥ ਨੇ ਜਾਂ ਸਕਸੈਸਫੁਲ ਨੇ, ਉਹਨਾਂ 'ਚੋਂ ਸੈਂਸਿਟੀਵਿਟੀ ਨਹੀਂ ਹੈ,
ਹੂੰ
ਉਹ ਉਹਨਾਂ ਦਾ ਦਰਦ ਸਮਝ ਸਕਣ ਆਮ ਲੋਕਾਂ ਦਾ, ਇਹ ਵਕਫਾ ਵੱਧਦਾ ਜਾ ਰਿਹਾ। ਪਰ ਉਸ ਵਕਫੇ ਦੇ ਵਿੱਚ ਸਭ ਤੋਂ ਇੰਪੋਰਟੈਂਟ ਰੋਲ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਸੱਤਾਧਾਰੀ ਪਾਰਟੀਆਂ ਨੇ, ਉਹ ਉਹੋ ਜਿਹੇ ਲੋਕਾਂ ਨੂੰ ਜਿਹੜੇ ਵਿਕਟਮ ਨੂੰ ਪਹਿਲਾਂ ਹੀ ਮਰੇ ਹੋਏ ਨੂੰ, ਰੋ ਰਹੇ ਨੂੰ, ਤੜਫ ਰਹੇ ਨੂੰ ਹੋਰ ਤੜਫਾਉਂਦੇ ਨੇ, ਉਹਨਾਂ ਦੇ ਪ੍ਰਤੀ ਗੁੱਸਾ ਲੋਕਾਂ ਦੇ ਵਿੱਚ ਵੱਧ ਜਾਂਦਾ।
ਰੂਟ ਤਾਂ ਇਸ ਗੱਲ ਦਾ ਇਹ ਹੈ, ਇਹਦੇ 'ਚ ਪੋਲੀਟੀਕਲ ਪਾਰਟੀਆਂ ਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਹੈ ਕਿ ਉਹ ਕਿੱਦਾਂ ਦੇ ਲੋਕਾਂ ਨੂੰ ਪ੍ਰਮੋਟ ਕਰ ਰਹੇ ਨੇ।
ਹੂੰ
ਉਹ ਮਜ਼ਦੂਰਾਂ ਦੇ, ਕਿਸਾਨਾਂ ਦੇ, ਗਰੀਬਾਂ ਦੇ ਦੁੱਖ ਦਰਦ ਨੂੰ ਸਮਝਣ ਦੀ ਬਜਾਏ ਜਿਹੜੇ ਉਹਨਾਂ ਨੂੰ ਜ਼ਲੀਲ ਕਰਨ ਵਾਲੇ ਨੇ, ਜਿਹੜੇ ਉਹਨਾਂ ਦੇ ਜ਼ਖਮਾਂ ਤੇ ਨਮਕ ਛਿੜਕਦੇ ਨੇ, ਉਹਨਾਂ ਨੂੰ ਜੇ ਪ੍ਰਮੋਟ ਕਰਨਗੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨਗੀਆਂ।
ਹੂੰ
ਮਤਲਬ ਉਹ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ, ਹਾਲਾਂਕਿ ਇਸ ਘਟਨਾ ਨਾਲ ਸੰਬੰਧ ਤਾਂ ਨਹੀਂ ਹੈ।
ਜੀ ਜੀ ਜੀ। ਹੂੰ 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 ਜੀ।
ਜੇ ਤੁਸੀਂ ਸੋਸ਼ਲ ਸਾਈਕੋਲੋਜੀ ਪੜ੍ਹੋ ਜਾਂ ਹੋਰ ਜਾਓ ਤਾਂ ਜਿਹੜਾ ਪੇਨ ਹੈ, ਜਿਹੜਾ ਦਰਦ ਹੈ ਲੋਕਾਂ ਦੇ ਅੰਦਰ ਜਮ੍ਹਾਂ ਹੁੰਦਾ, ਉਹ ਜ਼ਰੂਰੀ ਨਹੀਂ ਹੁੰਦਾ ਕਿ ਉਸੇ ਟਾਈਮ ਨਿਕਲੇ।
ਹੂੰ ਹੂੰ ਹੂੰ
ਜਲਿਆਂ ਵਾਲੇ ਬਾਗ ਦੀ ਘਟਨਾ ਹੋਈ, ਊਧਮ ਸਿੰਘ 25 ਸਾਲ ਉਸ ਦਰਦ ਨੂੰ ਨਾਲ ਲੈ ਕੇ ਚੱਕਦਾ ਫਿਰਦਾ ਰਿਹਾ।
ਹੂੰ ਜੀ ਜੀ ਜੀ।
25 ਸਾਲਾਂ ਬਾਅਦ ਉਹ ਜਿਹੜਾ ਦਰਦ ਹੈ, ਮਤਲਬ ਉਹਨੇ ਉਹਨੂੰ ਛੱਡਿਆ ਨਹੀਂ, ਉਹ ਨਿਕਲਿਆ, ਉਹ ਹੀ ਵਾਜ਼ ਕੰਪੈਲਡ, ਮਤਲਬ ਉਹਦੀ ਇਹ ਹਾਲਤ ਹੋ ਗਈ ਸੀ ਕਿ ਇੰਗਲੈਂਡ ਗਿਆ ਉਹ ਬੰਦਾ, ਸਾਰੀ ਜ਼ਿੰਦਗੀ ਉਹਨੇ ਇਸ ਗੱਲ ਤੇ ਲਾ। ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਜਿਹੜਾ ਅਸੀਂ ਕਿਸੇ ਨੂੰ ਚੋਟ ਪਹੁੰਚਾਉਂਦੇ ਹਾਂ ਮਾਨਸਿਕ ਤੌਰ ਤੇ, ਕਿਸੇ ਕਮਿਊਨਿਟੀ ਨੂੰ, ਕਿਸੇ ਸੈਕਸ਼ਨ ਨੂੰ ਜਾਂ ਉਹਨਾਂ ਲੋਕਾਂ ਨੂੰ ਜਿਹੜੇ ਪਹਿਲਾਂ ਹੀ ਪੀੜਤ ਨੇ, ਉਹ ਦਰਦ ਕਿਤੇ ਐਵੇਂ ਚਲਿਆ ਨਹੀਂ ਜਾਂਦਾ ਕਿ ਤੁਸੀਂ ਬੋਲਤਾ, ਬਕਵਾਸ ਮਾਰਤਾ ਤੇ ਉਹ ਖਤਮ ਹੋ ਜਾਣਾ, ਇੱਦਾਂ ਨਹੀਂ ਹੁੰਦਾ। ਉਹ ਕਿਸੇ ਨਾ ਹੋਰ ਰੂਪ ਦੇ ਵਿੱਚ ਫਿਰ ਮੁੜ ਕੇ ਆਉਂਦਾ।
ਹੂੰ
ਸਮਝਣ ਦੀ ਜ਼ਰੂਰਤ ਇਹ ਹੈ ਕਿ ਸਾਡਾ ਪਬਲਿਕ ਸਪੇਸ, ਸਾਡਾ ਸਮਾਜ, ਸਰਕਾਰਾਂ ਉਹਦੇ ਲਈ ਜ਼ਿੰਮੇਵਾਰ ਹੋਣ। ਜੇ ਉਹ ਜ਼ਿੰਮੇਵਾਰੀ ਨਹੀਂ ਲੈਣਗੀਆਂ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਅੱਜ ਥੱਪੜ ਹੈ, ਕੱਲ੍ਹ ਨੂੰ ਕੋਈ ਹੋਰ ਬੰਬ ਹੋ ਸਕਦਾ ਹੈ, ਗੋਲੀ ਹੋ ਸਕਦੀ ਹੈ। ਮਤਲਬ ਜਿਹੜਾ ਦਰਦ ਨਾਲ ਪੀੜਤ ਹੈ ਬੰਦਾ, ਉਹਨੂੰ ਤੁਸੀਂ ਲੱਖ ਗਾਲਾਂ ਕੱਢ ਲਓ, ਜੋ ਮਰਜ਼ੀ ਕਰ ਲਓ, ਜੇ ਉਹਨੂੰ ਅਸੀਂ ਉਸ ਖੂੰਜੇ ਲਾ ਦਿੱਤਾ ਬਿਲਕੁਲ, ਤਾਂ ਉਹਦਾ ਗੁੱਸਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਟੂਗਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਸ ਆਊਗਾ। ਸਮਝਣ ਦੀ ਜ਼ਰੂਰਤ ਇਹ ਹੈ ਕਿ ਜਦੋਂ ਜਿਹੜੀਆਂ ਹੁਕਮਰਾਨ ਧਿਰਾਂ ਨੇ ਉਹਨਾਂ ਨੂੰ ਜ਼ਿਆਦਾ ਜ਼ਿੰਮੇਵਾਰੀ, ਜ਼ਿਆਦਾ ਕੰਪੈਸ਼ਨ ਦੇ ਨਾਲ, ਜ਼ਿਆਦਾ ਪਿਆਰ ਦੇ ਨਾਲ ਲੋਕਾਂ ਦੀ ਜ਼ਰੂਰਤ ਹੈ।
ਹੂੰ
ਪਰ ਜਿਹੜੇ ਉਹਨਾਂ ਨੂੰ ਜ਼ਖਮ ਦੇਣ ਵਾਲੇ ਨੇ ਉਹਨੂੰ ਪ੍ਰਮੋਟ ਕਰਨ ਦੀ ਬਜਾਏ ਉਹਨਾਂ ਨੂੰ ਸਬਡਿਊ ਕਰਨ ਦੀ ਜ਼ਰੂਰਤ ਹੈ ਕਿ ਭਾਈ ਤੁਸੀਂ ਨਾ ਬੋਲੋ ਇਸ ਤਰ੍ਹਾਂ।
ਹੂੰ
ਮਤਲਬ ਦੇਖੋ, ਲਾਠੀ ਗੋਲੀ ਤਾਂ ਚੱਲਦੀ ਹੋਈ ਹੈ ਸਰਕਾਰਾਂ, ਜ਼ਬਾਨੀ ਜਿਹੜੇ ਜ਼ਹਿਰ ਹੈ, ਜ਼ਬਾਨੀ ਡੰਗ ਜਿਹੜੇ ਮਾਰੇ, ਉਹ ਕਹਿੰਦੇ ਜ਼ਬਾਨ ਦੀ ਚੋਟ ਹੈ ਜਿਹੜੀ ਅਸਲ 'ਚ ਲਾਠੀ ਦੀ ਚੋਟ ਨਾਲੋਂ ਜ਼ਿਆਦਾ ਖਤਰਨਾਕ ਹੁੰਦੀ ਹੈ ਔਰ ਜ਼ਿਆਦਾ ਦੂਰ।
ਹੂੰ
ਪਰ ਸੋਸ਼ਲ ਮੀਡੀਆ ਆਉਣ ਨਾਲੇ ਹੋ ਗਿਆ ਕਾਮਨ, ਬਿਨਾਂ ਸੋਚੇ ਸਮਝੇ ਲੋਕ ਇੱਕ ਦੂਜੇ ਨੂੰ ਦੇਖੋ ਗਾਲਾਂ ਕੱਢੀ ਜਾਂਦੇ ਨੇ, ਕਿੰਨੀ ਟਰੋਲਿੰਗ ਹੁੰਦੀ ਹੈ, ਟਰੋਲਿੰਗ ਦੀਆਂ ਫੈਕਟਰੀਆਂ ਖੋਲ੍ਹੀਆਂ ਹੋਈਆਂ ਨੇ। ਬੀਜੇਪੀ ਤਾਂ ਖਾਸ ਕਰਕੇ ਬਦਨਾਮ ਹੈ, ਉਹਦਾ IT cell ਹੈ ਜਿਹੜਾ ਮਗਰ ਪੈ ਜਾਂਦੇ ਨੇ ਹਰ ਇੱਕ ਦੇ। ਇਹਦਾ ਸਿੱਟਾ, ਇਹ ਜਿਹੜੀ ਨਫ਼ਰਤ ਫੈਲਾਈ ਜਾਂਦੀ ਹੈ, ਇੱਦਾਂ ਨਹੀਂ ਕਿ ਨਫ਼ਰਤ ਅਸੀਂ ਫੈਲਾਤੀ ਤੇ ਚਲੀ ਗਈ ਕਿਧਰੇ, ਇਹ ਵਾਪਸ ਆਉਂਦੀ ਹੈ ਫਿਰ। ਇਹ ਅੱਜ ਨਹੀਂ, ਇਹ 10 ਜੇ 25 ਸਾਲ ਬਾਅਦ ਊਧਮ ਸਿੰਘ ਦੇ ਟਾਈਮ 'ਚ ਵਾਪਸ ਆ ਗਈ ਸੀ।
ਹੂੰ
ਅੱਜ ਕੱਲ੍ਹ ਤਾਂ ਮਤਲਬ ਵਾਰ-ਵਾਰ ਉਹ ਵੀਡੀਓ ਦੇਖੀਆਂ ਜਾ ਸਕਦੀਆਂ ਨੇ ਲੱਭ ਕੇ, ਉਹਦੇ ਤਾਂ ਮਨ 'ਚ ਹੀ ਚੱਲਦੀਆਂ ਹੁਣ,
ਹੂੰ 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 ਜੀ ਜੀ ਜੀ।
ਇਹ ਕਿਤੇ ਨਹੀਂ ਜਾਂਦੀਆਂ, ਤਾਂ ਰਿਕਾਰਡ ਹੋ ਜਾਂਦੀਆਂ ਨੇ।
ਸੋ ਇਸ ਕਰਕੇ ਇਹਦੇ ਬਾਰੇ ਬਹੁਤ ਸੈਂਸਿਟਿਵ ਹੋਣ ਦੀ ਜ਼ਰੂਰਤ ਹੈ, ਬਹੁਤ ਕੇਅਰਫੁਲ ਹੋਣ ਦੀ ਜ਼ਰੂਰਤ ਹੈ ਸਰਕਾਰਾਂ ਨੂੰ।
ਬਿਲਕੁਲ ਬਿਲਕੁਲ। ਸੋ ਇਹ ਸੀ ਜਿਹੜਾ ਅੱਜ ਦਾ ਮਾਮਲਾ ਕੰਗਣਾ ਰਣੌਤ ਵਰਸਸ ਕੁਲਵਿੰਦਰ ਕੌਰ, ਜਿਹਦੇ ਇਰਦ ਗਿਰਦ ਜਿਹੜੇ ਸਾਰੇ ਪੱਖ ਬੜੇ ਵਿਸਤਾਰ ਨਾਲ, ਬੇਬਾਕੀ ਦੇ ਨਾਲ ਖੋਲ੍ਹੇ ਨੇ। ਸੋ ਸਾਡੇ ਨਾਲ ਜੁੜੇ ਸਨ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਭੱਟੀ ਸਾਹਿਬ, ਚੈਨਲ e-Mission Punjabi ਲਈ ਵਕਤ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਦਾ ਸ਼ੁਕਰੀਆ, ਸਭਨਾਂ ਨੂੰ ਸਤਿ ਸ੍ਰੀ ਅਕਾਲ।
e-Mission Punjabi.